ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭੈਣੇ, ਠੀਕ ਹੋ ਜੀ? ਚੜ੍ਹਦੀ ਕਲਾ। ਇਹ ਇਹ ਬੱਚੇ ਕਿਹਦੇ ਆ?
ਇਹ ਬੇਟੇ ਪੂਰੇ ਹੋ ਗਏ।
ਤੁਹਾਡੇ ਬੇਟੇ ਪੂਰੇ ਹੈਗੇ ਆ, ਉਹਦੇ ਉਹਦੇ ਬੱਚੇ ਆ, ਚੰਗੀ ਸਿੰਘ ਉਹਦੇ ਆ। ਤੇ ਇਹ ਇਹ ਕੌਣ ਆ ਸਿੰਘ ਸਾਹਿਬ? ਜਾਣੀ ਕਿ ਸੱਸ ਸਹੁਰਾ ਵਾ ਤੇ ਤੁਹਾਡੇ ਆ ਰੇੜੀ ਚਾਹੀਦੀ। ਇਹ ਸਾਡੇ ਕੋਲ ਰੇ- ਰੇੜੀ ਮੰਗਣ ਆਏ ਆ। ਅੱਛਾ।
ਖਾਂਦੇ ਰਹੇ।
ਅੱਛਾ, ਤੇ ਇਹਦਾ ਹੁਣ ਫਾਦਰ ਸਾਹਿਬ ਨਹੀਂ ਹੈਗੇ, ਇਹਨਾਂ ਦੇ ਬੱਚਿਆਂ ਦੇ ਫਾਦਰ ਨਹੀਂ ਹੈਗੇ, ਤੇ ਮਾਂ ਮਾਂ ਹੈਗੀ ਆ?
ਮਾਂ ਹੈਗੀ ਆ।
ਮਾਂ ਹੈਗੀ ਆ। ਤੇ ਹੁਣ ਰੋਟੀ ਕਿੱਥੋਂ ਖਾਂਦੇ ਆ ਬੱਚੇ?
ਬੱਚੇ ਇਸ ਤਰ੍ਹਾਂ ਹੀ ਕਿ ਇਹ ਗੋਹਾ ਗਾ ਸੁੱਟਦੀ ਆ ਕਰ।
ਹਾਂਜੀ। ਅੱਛਾ ਜੀ। ਅੱਛਾ ਜੀ, ਫਿਰ ਇਹ ਜਾ ਕੇ
ਗੁਜ਼ਾਰਾ ਕਰਦੇ ਆ। ਇਹਦਾ ਇਹ ਆਂਦੀ ਚਲੋ ਰੇੜੀ ਮਿਲ ਜੇ, ਮੈਂ ਰੇੜੀ ਬਾਹਰ।
ਸਬਜ਼ੀ ਸੁਬਜੀ ਵੇਚ ਲੂਗੀ ਜਾਂ ਚਾਹ ਪਾਣੀ ਵੇਚ ਲੂਗੀ। ਠੀਕ ਹੈ। ਸਾਡੀ ਅੰਮ੍ਰਿਤਧਾਰੀ ਭੈਣ ਆ। ਇਹ ਕੀ ਹੈ ਭੈਣ? ਅੱਛਾ, ਇਹ ਅੱਛਾ, ਵਾਹ ਜੀ ਵਾਹ, ਤੁਸੀਂ ਲਾਇਸੈਂਸ ਵੀ ਬਣਾਇਆ ਹੋਇਆ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ ਚੱਲਦਾ ਵਹੀਰ। ਅੱਛਾ ਜੀ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਆਪ ਜੀ ਨੂੰ ਪ੍ਰਮਾਣ ਕੀਤਾ ਗਿਆ। ਠੀਕ ਹੈ ਭੈਣ ਮੇਰੀਏ।
ਹਾਂਜੀ।
ਪਰ ਤੇਰੇ ਹਾਲਾਤ ਇਸ ਤਰ੍ਹਾਂ ਦੇ ਆ ਕਿ ਰੋਟੀ ਤੋਂ ਵੀ ਆਤਰ ਹੈ, ਰੋਟੀ ਤੋਂ ਵੀ ਆਤਰ ਹੈ। ਇਹ ਸਾਡੇ ਸਿੱਖਾਂ ਦੇ ਹਾਲ ਆ। ਸਿੱਖੀ ਦੇ ਨਾਲ ਤੁਸੀਂ ਜੁੜੇ ਹੋਏ ਹੋ।
ਮੈਂ ਚੂੜਾ ਪਾ ਕੇ ਨਹੀਂ ਵਿਆਹ ਕਰਾਇਆ ਮੇਰਾ ਜੀ ਧਾਰੀ ਆ।
ਹੂੰ ਹੂੰ ਅੱਛਾ।
ਹਾਂਜੀ।
ਤੇ ਨਹੀਂ ਹੁਣ ਇਹਦਾ ਪਿਓ ਹੈ ਨਹੀਂਗਾ, ਤੇ ਤੂੰ ਹੀ ਭੈਣੇ ਮੰਗ ਮੁੰਗ ਕੇ ਲੈ ਕੇ ਆਨੀ ਆ? ਹੈਂ?
ਬਾਬਾ ਜੀ, ਤਿੰਨ ਸੀ ਕਾਕੇ ਦੇ।
ਤਿੰਨ ਕਾਕੇ ਸੀ, ਪੂਰੇ ਪੂਰੇ ਹੋ ਗਏ ਸਾਰੇ ਹੀ?
ਤਿੰਨੇ ਗੱਭਰੂ।
ਤਿੰਨੇ ਹੀ ਪੂਰੇ ਹੋ ਗਏ ਆ।
ਨਸ਼ਿਆਂ ਨਾਲ ਹੀ, ਨਸ਼ਿਆਂ ਨਾਲ।
ਨਸ਼ਿਆਂ ਨਾਲ ਹੀ ਪੂਰੇ ਹੋ ਗਏ ਆ।
ਹਾਂਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਸਾਲੋ।
ਅੱਛਾ, ਕਿ ਨਸ਼ੇ ਹੀ ਕਰਦੇ ਸੀ? ਹੈਂ?
ਹੁੰਦੇ।
ਰੱਖੋ ਮੈਂ ਕੋਈ ਗੱਲ ਨੀ।
ਬੱਚੇ ਜਿਹੜਾ ਵਾ ਚੋਲਾ ਮੰਗਦਾ।
ਕਿਹੜਾ ਬੱਚਾ ਚੋਲਾ ਮੰਗਦਾ? ਨਿਹੰਗ ਸਿੰਘ ਵਾਲਾ ਬਾਣਾ ਮੰਗਦਾ। ਕੀ ਚਾਹੀਦਾ ਪੁੱਤ?
ਚੋਲਾ।
ਚੋਲਾ ਚਾਹੀਦਾ ਵਾ, ਨਿਹੰਗ ਸਿੰਘ ਵਾਲਾ ਬਾਣਾ ਪਾਣਾ ਵਾ। ਕਿੱਥੋਂ ਤੇਰੇ ਮਨ ਚ ਆਇਆ? ਕਿਵੇਂ ਸ਼ੌਂਕ ਆਇਆ? ਕਿਹਨੂੰ ਵੇਖਿਆ ਈ?
ਜੋ ਦੇਖਿਆ ਕਾਰ ਚ।
ਕਾਰ ਚ ਵੇਖਿਆ? ਦਿਖਾਇਓ ਮਾ- ਮਾਤਾ ਜੀ ਕਾਰਡ। ਕਾਰ ਚ ਜਿਹੜਾ ਬਾਬਾ ਜੀ ਨੇ ਪਾਇਆ ਉਹ ਨਾ ਬਾਣਾ ਵਾ। ਇਹ ਆਹ ਵਾਲਾ, ਆਹ ਵਾਲਾ, ਇਹ ਆ ਬਾਬਾ ਮੇਜਰ ਸਿੰਘ ਜੀ ਸੋਢੀ ਜਿਨ੍ਹਾਂ ਦੇ ਤੂੰ ਕਹਿ ਰਿਹਾ। ਆਹ ਬਾਣਾ ਪਾਣਾ ਵਾ, ਬਾਬਾ ਜੀ ਵਾਲਾ ਬਾਣਾ ਵਾ। ਕੋਈ ਨਾ ਭੈਣੇ, ਤੇਰਾ ਗੁਰੂ ਬੜਾ ਬੇਅੰਤ ਹੈ, ਗੁਰੂ ਰਾਮਦਾਸ ਪਾਤਸ਼ਾਹ। ਬਾਕੀ ਸ਼ਹੀਦ ਸਿੰਘਾਂ ਦੀ ਤੁਹਾਡੇ ਤੇ ਕਿਰਪਾ ਵਾ, ਤੁਹਾਡੇ ਬੱਚੇ ਬਾਣੇ ਹੀ ਮੰਗਦੇ ਆ। ਠੀਕ ਆ ਜੀ। ਉਹਨਾਂ ਭੈਣਾ ਤੁਸੀਂ ਇੱਕ ਰੱਖੋ, ਇਹਨਾਂ ਦੇ ਬਾਣੇ ਦਾ ਇੰ- ਇੰਤਜ਼ਾਮ ਵੀ ਅਸੀਂ ਬੱਚੇ ਦਾ ਕਰ ਦਾਂਗੇ, ਠੀਕ ਆ। ਤੇ ਰੇਹੜੀ ਦੀ ਗੱਲ ਆ, ਤੁਹਾਡੀ ਰੋਟੀ ਚੱਲਣੀ ਚਾਹੀਦੀ ਹੈ। ਮੇਨ ਤਾਂ ਸਾਨੂੰ ਇਹ ਆ ਕਿ ਸਾਡੀ ਭੈਣ ਦੀ ਰੋਟੀ ਚੱਲਣੀ ਚਾਹੀਦੀ ਆ, ਠੀਕ ਆ। ਤੇ ਤੁਸੀਂ ਹੁਣ ਨਾ ਸੋਮਵਾਰ ਸਾਡੇ ਕੋਲ ਆ ਜਿਓ, ਇੱਥੇ ਹੀ ਮਿਲਾਂਗੇ ਆਪਾਂ ਭੈਣੇ।
ਸੋਮਵਾਰ ਸ਼ਹੀਦ ਸਿੰਘ ਸਹਾਈ ਹੋਣਗੇ ਤੇ ਤੁਹਾਨੂੰ ਅਸੀਂ ਰੇਹੜੀ ਲੈ ਕੇ ਦੇਵਾਂਗੇ ਤੇ, ਤੇ ਆਪ ਜੀ ਸਬਜ਼ੀ ਵਗੈਰਾ ਵੇਚ ਕੇ ਆਪਣੇ ਤਿੰਨ ਬੱਚਿਆਂ ਦਾ, ਹਾਂ, ਇਹਨਾਂ ਦਾ ਤੁਸੀਂ ਪਾਲਣ ਪੋਸ਼ਣ ਕਰਿਓ ਤੇ ਰੋਟੀ ਕਮਾ ਕੇ ਖਾਇਓ, ਠੀਕ ਹੈ? ਪਾਣੀ ਦਾ ਕੰਮ ਚੱਲ ਪੈਣਾ ਵਾ ਹੈ, ਰੋਟੀ ਪਾਣੀ ਦਾਲ ਹੋ ਗਏ, ਚੌਲ ਹੋ ਗਏ, ਨਾਲ ਲਾ ਲਿਆ, ਨਾਲ ਚਾਹ ਪਾਣੀ ਲਾ ਕੇ ਬਹਿ ਗਏ ਤੇ ਚਾਹ ਪਾਣੀ ਵਿਕ ਜਾਣੀ ਆ ਤੇ ਆਪ ਜੀ ਨੂੰ ਰੋਟੀ ਪਾਣੀ ਦਾ ਤੁਹਾਡਾ ਸਰਕਲ ਚੱਲ ਪੈਣਾ ਵਾ ਇਹਨਾਂ ਬੱਚਿਆਂ ਦੇ ਲਈ ਤੇ ਤੇਰੀ ਰੋਟੀ ਦਾ ਇੰਤਜ਼ਾਮ ਗੁਰੂ ਸਾਹਿਬ ਨੇ ਕਰ ਦੇਣਾ, ਠੀਕ ਹੈ?
ਜਿਹੜੀ ਰੋਟੀ ਖਾ ਕਮਾ ਕੇ ਮੈਂ ਖਾਂਦੀ ਰਵਾਂ।
ਹਾਂ ਹਾਂ, ਨਹੀਂ ਰੋਟੀ ਭੈਣੇ ਗੁਰੂ ਰਾਮਦਾਸ ਨੇ ਦੇਣੀ ਆ, ਅੱਜ ਸਾਨੂੰ ਮਿਲਾਇਆ ਵਾ ਤੇ ਆਪ ਜੀ ਨੂੰ ਰੋਟੀ ਮਿਲ ਜੇਗੀ। ਸੋਮਵਾਰ ਤੁਸੀਂ ਆ ਜਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਣੀ ਹੈ। ਇਸ ਬੱਚੇ ਲਈ ਆਪਾਂ ਇੱਕ ਜਿਹੜਾ ਚੋਲਾ ਐਡਾ ਮੰਗਦਾ ਵਾ, ਚੋਲਾ ਬਣਾ ਨਾ, ਚੋਲਾ ਲੈ ਕੇ ਦੇਵਾਂਗੇ।
ਕਹਿੰਦਾ।
ਹਾਂ ਨਾ ਭੈਣੇ, ਸਾਨੂੰ ਸੋਮਵਾਰ ਤੱਕ ਦਾ ਟਾਈਮ ਦੇ ਦਿਓ, ਦੇਣਾ ਦਾ ਤਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਸ਼ਹੀਦ ਸਿੰਘਾਂ ਨੇ ਆ, ਸੋਮਵਾਰ ਤੱਕ ਦਾ ਸਮਾਂ ਦੇ ਦਿਓ, ਠੀਕ ਹੈ ਜੀ? ਤੁਸੀਂ ਸੋਮਵਾਰ ਆ ਜਿਓ, ਇੱਥੇ ਹੀ ਮਿਲਾਂਗੇ ਆਪਾਂ ਤੇ ਇੱਥੇ ਫਿਰ ਤੁਹਾਨੂੰ ਜ- ਇੱਕ ਦਾ ਸਿੰਘ ਦਾ ਚੋਲਾ ਦੇਵਾਂਗੇ, ਬਾਣਾ ਦੇਵਾਂਗੇ ਤੇ ਇੱਕ ਆਪ ਜੀ ਦੇ ਲਈ ਰੇਹੜੀ ਦਾ ਇੰਤਜ਼ਾਮ ਕਰ ਦਾਂਗੇ, ਠੀਕ ਹੈ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਸਿੰਘੋ, ਚੜ੍ਹਦੀ ਕਲਾ ਪਿਆਰਿਓ? ਆ ਗਏ ਤੇ ਤੇ ਮਾਤਾ ਜੀ ਠੀਕ ਹੋ? ਠੀਕ ਹੈ ਜੀ, ਠੀਕ ਹੈ ਪੁੱਤ, ਆਜੋ ਅੱਗੇ ਆਜੋ, ਕਿ ਧੁੱਪੇ ਖੜ ਗਏ। ਰੇਹੜੀ ਹੈ, ਠੀਕ ਹੈ, ਦੇਣ ਵਾਲਾ ਤੁਹਾਡਾ ਗੁਰੂ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ। ਤੇ ਪਾਪਾ ਜੀ ਇੱਥੇ ਤੁਸੀਂ ਨਾਲ ਖੜਨਾ ਵਾ ਭੈਣ ਦੇ ਤੇ ਚਾਹ ਪਾਣੀ ਲਵਾ ਕੇ ਦੇਣੀ ਹੈ, ਠੀਕ ਹੈ? ਠੀਕ ਹੈ ਭੈਣ, ਆਪਣੇ ਬੱਚਿਆਂ ਦੇ ਲਈ ਥੋੜਾ ਕਮਾਈ ਕਰੀ, ਸਬਜ਼ੀ ਵੇਚੀ, ਜੋ ਵੀ ਤੂੰ ਕਰਨਾ ਹੈਗਾ, ਠੀਕ ਹੈ? ਇਹ ਹੁਣ ਤੇਰਾ ਰੁਜ਼ਗਾਰ ਹੈ, ਤੇਰੀ ਜ਼ਿੰਦਗੀ ਹੈਗੇ। ਘਰ ਵਾਲਾ ਤੇਰਾ ਨਹੀਂ ਹੈਗਾ, ਪੁੱਤ ਤ- ਤੇਰੇ ਮਰ ਗਏ ਹੋਏ ਆ, ਲੇਕਿਨ ਤੇਰੇ ਵਾਸਤੇ ਇੱਕ ਰੁਜ਼ਗਾਰ ਆ ਗਿਆ ਹੋਇਆ, ਠੀਕ ਹੈ? ਠੀਕ ਹੈ। ਤੇ ਪਾਪਾ ਜੀ ਆਪ ਜੀ ਦੇ ਨਾਲ ਖੜਨਾ ਹੈ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਥੋੜੀ ਜਿਹੀ ਮਾਇਆ ਆਪਾਂ ਤੁਹਾਨੂੰ ਦਵਾਂਗੇ ਕਿ ਤੁਸੀਂ ਜਿਹੜਾ ਸਬਜ਼ੀ ਦਾ ਜਾਂ ਜੋ ਵੀ ਤੁਸੀਂ ਕਰਨਾ ਹੈਗਾ ਉਹ ਤੁਸੀਂ ਕਰ ਲਿਓ, ਠੀਕ ਹੈ? ਆਹ ਫੜੋ ਤੁਸੀਂ, ਇਹ ਪੈਸੇ ਹੈ, ਇਹਦੇ ਨਾਲ ਤੁਸੀਂ ਇੱਥੇ ਸਮਾਨ ਪਾਉਣਾ ਵਾ, ਠੀਕ ਹੈ?
ਅੱਛਾ।
ਤੇ ਇਹਦੇ ਨਾਲ ਤੁਹਾਡਾ ਰੁਜ਼ਗਾਰ ਚੱਲ ਪਊਗਾ, ਠੀਕ ਹੈ?
ਠੀਕ।
ਤੇ ਤੁਸੀਂ ਜਾਂ ਚਾਹ ਵੇਚਣੀ ਹੈ ਇੱਥੇ ਪਾਪਾ ਜੀ ਦੀ ਚਾਹ ਵੇਚ ਲਿਓ, ਤੇ ਜੇ ਤੁਸੀਂ ਸਬਜ਼ੀ ਵੇਚਣੀ ਹੈ ਤੇ ਇਹਦੇ ਨਾਲ ਸਬਜ਼ੀ ਵੀ ਆ ਜਾਣੀ ਹੈ। ਪਰ ਲਾਓਗੇ ਕਿੱਥੇ? ਮੈਂ ਫਿਰ ਦੇਖਣ ਵੀ ਆਣਾ।
ਹਾਂਜੀ ਹਾਂਜੀ, ਇਹ ਤੇ
ਮੈਨੂੰ ਆਹ ਚੀਜ਼ ਕਲੀਅਰ ਕਰੋ, ਕਿੱਥੇ ਲਾਓਗੇ ਤੇ ਫਿਰ ਮੈਂ ਦੇਖਣ ਆਊਂ।
ਇਰਾਦਾ ਵੀ ਉਧਰ ਮੋੜ ਤੇ ਨਾ ਲਾ ਲਾ।
ਹੈ?
ਮੋੜ ਤੇ।
ਜਿੱਥੇ ਵੀ ਲਾਓਗੇ ਮੈਨੂੰ ਦੱਸ ਕੇ ਜਾਇਓ ਇੱਕ ਵਾਰੀ, ਤਾਂ ਕਿ ਮੈਂ ਉੱਥੇ ਆ ਕੇ ਸਮਾਨ ਖਰੀਦ ਕੇ ਜਾਵਾਂ। ਰੋ- ਰੋਣਾ ਜਦੋਂ ਗੁਰੂ ਬੈਠਾ ਹੋਇਆ, ਗੁਰੂ ਰਾਮਦਾਸ ਜਦੋਂ ਬੈਠਾ ਹੋਇਆ, ਠੀਕ ਹੈ?
ਬਿਲਕੁਲ।
ਹੁਣ ਤੁਸੀਂ ਲੈ ਜਾਓ ਤੇ ਦੋ ਚਾਰ ਦਿਨਾਂ ਤੱਕ ਮੈਨੂੰ ਦੱਸਿਓ ਤੁਸੀਂ ਕਿੱਥੇ ਲਾਇਆ, ਸਬਜ਼ੀ ਲਾਈ ਆ ਜਾਂ ਤੁਸੀਂ ਚਾਹ ਲਾਇਆ ਹੈਗਾ, ਠੀਕ ਹੈ? ਫਿਰ ਮੈਨੂੰ ਦੱਸਿਓ, ਮੈਨੂੰ ਜ਼ਿਆਦਾ ਖੁਸ਼ੀ ਹੋਏਗੀ, ਠੀਕ ਹੈ ਜੀ? ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੈ ਜਾਓ।